ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 2 ਅਕਤੂਬਰ ਗਾਂਧੀ ਜਨਮ ਦਿਵਸ ਤੱਕ ਚਲਾਈ ਜਾਣ ਵਾਲੀ ਸਵੱਛਤਾ ਮੁਹਿੰਮ ਲਈ ਕਰਵਾਈ ਗਈ ਸਵੱਛਤਾ ਹੀ ਸੇਵਾ ਲਈ ਮੈਰਾਥਨ ਨੋਹਰੀ ਝੰਡੀ ਦੇ ਕੇ ਰਵਾਨਾ ਕੀਤਾ ਰਿਅਰਨਸ ਆਣਾ ਬਹੁਤ ਜ਼ਰੂਰੀ ਆ ਸਵੱਛਤਾ ਹੀ ਸੇਵਾ ਹੈ ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹੜਾ ਹੈਗਾ ਪਰਸਨਲ ਹਾਈਜੀਨ ਤੋਂ ਲੈ ਕੇ ਆਪਣੇ ਮੰਦੇ ਦੇ ਵਿੱਚ ਜਿਹੜਾ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਿਆਂ ਦੇ ਵਿੱਚ ਬੱਚਿਆਂ ਨੂੰ ਸਫਾਈ ਦੀ ਐਮ ਮਤਲਬ ਉਹਦੀ ਈਐਮ ਤਾਂ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਿਆਂ ਨੂੰ ਪਤਾ ਹੋਵੇ ਉਹਦੇ ਨਾਲ ਬਹੁਤ ਫਰਕ ਪੈਂਦਾ ਜੇ ਕਿਉਂਕਿ ਮੈਨੂੰ ਯਾਦ ਆ ਕਿ ਜਦੋਂ ਮੈਂ ਵੀ ਰੈਡੀ ਚਲਾਉਂਦਾ ਸੀਗਾ ਨਾ ਜਦੋਂ ਕਈ ਵਾਰੀ ਹੁੰਦਾ ਸੀਗਾ ਕਿ ਕਿਤੇ ਲੇਟ ਹੋ ਗਿਆ ਤਾਂ ਦੇਖੋ ਐਂਬਰ ਲਾਈਨ ਤੋਂ ਤਾਂ ਮੈਂ ਕੱਢ ਦੇਣਾ ਮੈਂ ਬੱਚਿਆਂ ਨੂੰ ਘਰੇ ਸਿਖਾਉਂਦੇ ਹੁੰਦੇ ਸੀ ਬੱਚੇ ਟੋਕਦੇ ਸਵਾਲ ਉਹਨਾਂ ਬਾਕੀ ਦੇ ਨਹੀਂ ਟੋਕਦੇ ਵੱਡੇ ਵੱਡੇ ਨਾਲ ਬਿੱਟਰ ਨੂੰ ਸਿੱਧੇ ਟੋਕਦੇ ਬੱਚੇ ਟੋਕਦੇ ਸੀ ਕਿਹਾ ਜੀ ਜੋ ਸਾਨੂੰ ਦੱਸਿਆ ਸੀਗਾ ਉਹ ਮੈਂ ਵੀ ਕਰਾਂਗਾ ਉਹ ਗੱਡੀ ਰੋਕੋ ਇੱਥੇ ਦੂਰੋਂ ਨਾਲ ਆਪਾਂ ਲੱਗ ਜਾ ਜਨਾਈ ਤਾਂ ਆ ਗਈ ਜੜੀ ਅੱਗ ਲਾਈਪਰਾਸ ਨਹੀਂ ਕਰਦੇ ਸੋ ਇਹ ਕਿਹਾ ਤੁਸੀਂ ਬੱਚਿਆਂ ਤੋਂ ਜਿਹੜੇ ਹੁੰਦੇ ਆ ਨਾ ਬਹੁਤ ਕੁਝ ਸਿੱਖਦੇ ਹੋ ਕਿ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ ਜਿਵੇਂ ਪਲਾਸਟਿਕ ਦਾ ਯੂਜ਼ ਹੈ ਇਹਨੂੰ ਆਪਾਂ ਕਰ ਕਰਨਾ ਤੇ ਜਿਹੜੀ ਇਹ ਉਮਰ ਆਉਂਦੀ ਹੈ ਸਿੱਖਣ ਦੀ ਉਮਰ ਹੁੰਦੀ ਹੈ ਬਾਅਦ ਵਿੱਚ ਆਉਂਦਾ ਨਾ ਪਈਆਂ ਹੁੰਦੀਆਂ ਬੱਚਿਆਂ ਦੀ ਉਹ ਚੀਜ਼ ਨਹੀਂ ਹੁੰਦੀ ਜਿਹੜੀਆਂ ਮਰਚਾਂ ਨੂੰ ਚੰਗੀਆਂ ਆਉਂਦਾ ਜੇ ਪਰਸਪਤੀ ਉਹਨਾਂ ਨੇ ਮਲਾਸਤ ਪਾਰਤੀ ਸਕੂਲ ਦੇ ਵਿੱਚ ਵੀ ਜਿੱਦਾਂ ਕੰਦਾਂ ਨੂੰ ਸਾਫ਼ ਕਰਨਾ ਤੇ ਇਸ਼ਨਾਨ ਕਰਨਾ ਰਾਣਾ ਖਾਨ ਤੋਂ ਪਹਿਲਾਂ ਹੱਥ ਹੋਣੇ ਤਾਂ ਪੱਕੀਆਂ ਬਣ ਪੱਕੀਆਂ ਹੋ ਜਾਂਦੀਆਂ ਆਉਂਦਾ ਉਸ ਸਕੂਲ ਦੇ ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਬਾਸੇ-ਬਾਸੇ ਕਾਗਜ਼ ਵੀ ਇਥੇ ਫਰਮਾਂ ਲੈ ਦੇ ਵਿੱਚ ਬੰਦ ਦੇ ਵਿੱਚ ਨਹੀਂ ਹੋਣਾ ਤੇ ਇਹਦਾ ਕੂੜਾ ਨਹੀਂ ਆਉਣਾ ਚਾਹੀਦਾ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਬਹੁਤ ਇਹਨਾਂ ਦਾ ਅਹਿਮ ਰੋਲ ਹੈ ਇਸ ਕਰਕੇ ਬਹੁਤ اچھی ਸ਼ੁਰੂਆਤ ਹੈ ਬੱਚਿਆਂ ਨੂੰ ਜੁੜਾਇਆ ਜਾ ਰਿਹਾ ਹੈ ਰੈਗੂਲਰਲੀ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਹੈ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ ਉਹਨੇ ਇੱਕ ਜਿਹੜਾ ਹੈਗਾ ਨਾ ਉਹਨੂੰ ਲਾਈਫ ਸਕਿੱਲ ਕਰਨਾ ਹੈ ਉਹਨਾਂ ਨੇ ਬਲਕਿ ਫਸਟイヤー ਦੇ ਨਾਲ ਨਾਲ ਜੇ ਕਿਸੇ ਕੋਈ ਜੇ ਕਿਸੇ ਨੂੰ ਨੋਸ ਬਲੀਡ ਹੋ ਗਿਆ ਕਿਸੇ ਦੇ ਸੱਪ ਲੜ ਗਿਆ ਕੋਈ ਐਕਸੀਡੈਂਟ ਹੋ ਗਿਆ ਕਿਸੇ ਨੂੰ ਕਦਾ ਸਿੱਖਣਾ ਹੈ ਕਿਸੇ ਦੇ ਕੋਈ ਛੋਟੀ ਮੋਟੀ ਹੋਰ ਹੈ ਪਰ ਜੈਸੀ ਹੋ ਗਈ ਆ ਉਹਨਾਂ ਆਖ ਇਸ ਤਰ੍ਹਾਂ ਵੀਰ ਕਰਦਾ ਜਿੱਦਿ ਜੇ ਡਾਕਟਰ ਨਹੀਂ ਆ ਜਾਂਦਾ ਉਹਨੂੰ ਜਿਹੜੇ ਕਿਵੇਂ ਉਹਨੂੰ ਆਪਾਂ ਆਸਾਨ ਕਿਸ ਤਰ੍ਹਾਂ ਬਣਾਉਣਾ ਉਹਨੂੰ ਜਿਹੜਾ ਕਰਨਾ ਕੀ ਕਰ ਸਕਦੇ ਆ ਡਾਕਟਰ ਦੇ ਆਉਣ ਤੱਕ ਉਹ ਆਪਾਂ ਫੂਲ ਬਗਦਾ ਹੋਇਆ ਫੂਲ ਕਿੰਨਾ ਰੋਕ ਸਕਦਾ ਔਰ ਉਹਨੂੰ ਰੋਕਿਆ ਜਾਂਦਾ ਰੋਜ਼ ਵਾਪਸ ਬੱਤਣਾ ਹੁੰਦਾ ਲੋੜ ਮੈਂ ਲੇਕਿਨ ਇਹ ਵਾਲੀ ਜਿਹੜੀ ਹੈਗੀ ਆ ਪਲੱਸ ਹੈਪੀ ਰੈਸਟ ਕਰੀ ਬਣਾਉਂਦੇ ਆ ਬੱਚਿਆਂ ਨੂੰ ਇਹ ਜਿਹੜੀ ਪ੍ਰੋਬਲਮ ਨੇਸ ਕਾਣਾ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਆਪਣੇ ਮਾਈਂਡ ਦੀ ਸਵੱਛਤਾ ਆਪਣੇ ਸਰੀਰ ਦੀ ਸਵੱਛਤਾ ਫਿਰ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਦੱਸਿਆ ਸੀਗਾ ਕਿ ਇਹ ਡੈਂਗੂ ਦੇ ਵਿੱਚ ਜਿਹੜੇ ਸਾਰੇ ਬੰਦੇ ਜਿਹੜ ਉਰੀੰਨੀ ਗੱਲ ਸਮਝ ਲੈਣ ਭਈ ਜਿਹੜਾ ਆਪਣਾ ਥੋੜਾ ਚਾਇਸ ਰੇਜ ਹੈ ਟੈਂਕੂਰ ਹੈ ਉਹਨੀਆਂ ਦੇਖਣਾ ਪੂਰੇ ਪਾਣੀ ਨੂੰ ਹਫਤੇ ਦੇ ਕੋਈ ਚੰਗੀ ਤਰ੍ਹਾਂ ਸਪਾਹ ਕਰਕੇ ਦੁਬਾਰਾ ਤਾਜ਼ਾ ਪਾਣੀ ਪਾ ਦੇਣ ਔਰ ਜਿਹਦੇ ਪਾਛਾਲੇ ਫਲੋਰੇ ਰੱਖਦੇ ਉਹਨੂੰ ਸਾਧਨ ਆਸੇ ਪਾਸੇ ਪਾਣੀ ਨਾ ਖੜਾ ਹੋਵੇ ਖੜਾ ਹੋਵੇ ਤੇ ਉਹਦੇ ਤੇ ਜਿਹੜਾ ਬਰਟ ਆਇਲ ਹੈ ਜਿਹੜਾ ਤੁਸੀਂ ਆ ਪਕੌੜੇ ਬਣਾਉਣ ਵਾਲੀ ਦੂਜੀ ਚੀਜ਼ਾਂ ਤੇ ਤੇਲ ਵਰਦੇ ਹੋ ਉਹ ਥੋੜਾ ਜਿਹਾ ਦਾ ਛਰਕਾ ਕਰ ਦਿਓ ਜਾਂ ਜੇ ਫਿਰ ਵੀ ਮੱਛਰ ਆ ਤਾਂ ਸਾਡੇ ਸ਼ਹਿਰ ਦੇ ਮੈਕਨ ਨੂੰ ਦੱਸ ਦਿਓ ਤੇ ਆ ਕੇ ਡੀਮਿਗੇਸ਼ਨ ਵੀ ਕਰਦੇ ਆ ਔਰ ਐਂਟੀ ਲਾਰਵਾ ਸਪਰੇ ਵੀ ਕਰਦੇ ਆ ਤੇ ਆਪਾਂ ਡੈਂਗੂ ਵਰ ਜਾਂ ਸਵਾਈਨ ਫਲੂ ਆ ਰਿਹਾ ਬਹੁਤ ਸਾਰੇ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ ਸਰ ਸਰ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼